ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਾਈ ਜੀ, ਅੱਜ ਮੋਗੇ ਟਰੈਕਟਰ ਦੀ ਮੰਡੀ ਤੇ ਪਹੁੰਚੇ ਸੀਗੇ ਤੇ ਬਾਈ ਅੰਮ੍ਰਿਤਪਾਲ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਵੀਰੇ, ਵਧੀਆ।
ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ ਜੀ ਆਪਣਾ?
ਆਪਣਾ ਫੇਰੋਕੇ ਵੀਰੇ, ਜੀਰਾ, ਤਹਿਸੀਲ ਜੀਰਾ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ?
ਤਿੰਨ ਲਿਆਂਦੇ ਵੀਰੇ।
ਠੀਕ ਹੈ ਜੀ। ਲਓ ਬਈ, ਤਿੰਨ ਟਰੈਕਟਰ ਲੈ ਕੇ ਆਇਆ ਬਾਈ। ਪਹਿਲਾਂ Swaraj855 ਬਾਰੇ ਗੱਲਬਾਤ ਕਰਦੇ ਆਂਗੇ। 2 ਸਟਾਰ ਹੈਗਾ ਤੇ ਮਾਡਲ ਬਾਈ ਜੀ?
2007।
ਇਹ ਵੀ 2007 ਮਾਡਲ ਹੈਗਾ, ਬਾਹਰ ਪੰਪ ਵਾਲਾ, ਫਸਟ ਓਨਰ ਹੈਗਾ।
ਫਸਟ ਓਨਰ ਆ। ਹਾਂਜੀ।
ਠੀਕ ਹੈ ਜੀ। ਰੰਗ ਪੇਂਟ ਬਾਈ?
ਇੰਜਣ ਗੇਅਰ ਦੀ ਫੁੱਲ ਗਾਰੰਟੀ ਵੀਰੇ।
ਠੀਕ ਹੈ ਜੀ। ਤੇ ਰੰਗ ਪੇਂਟ ਦੀ ਬਾਈ ਜੀ?
ਫੁੱਲ ਗਾਰੰਟੀ ਵੀਰੇ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਪੂਰਾ ਸਾਫ ਹੈਗਾ। ਟੈਂਪੋ ਉੱਪਰ ਨਾਲ ਹੀ ਲਓਗੇ ਬਾਈ ਜੀ?
ਹਾਂਜੀ, ਸਾਰਾ ਸਮਾਨ ਨਾਲ ਵੀਰੇ, ਡੰਡਾ ਫੱਟੀ ਸਾਰਾ ਕੁਝ ਨਾਲ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਵੀਰੇ ਅਗਲੇ ਨਵੇਂ ਆ, ਪਿਛਲੇ 65 70 ਪੈਸੇ।
ਠੀਕ ਹੈ। ਬੈਕ ਹੈਗੇ ਨੇ ਬਾਈ ਜੀ 65 70 ਪੈਸੇ ਤੇ ਫਰੰਟ ਹੈਗੇ ਨੇ ਜਮਾ ਨਵੇਂ ਤੇ ਟਾਇਰ ਹੈਗੇ ਨੇ ਬਾਈ ਜੀ ਗੁੱਡ ਈਅਰ ਦੇ।
ਹਾਂਜੀ।
ਤੇ ਕੰਡੀਸ਼ਨ ਤੁਹਾਨੂੰ ਚੁੱਕ ਘੁੰਮ ਕੇ ਦਿਖਾ ਦਿੰਦੇ ਬਾਈ ਜੀ। ਇਹ ਟਰੈਕਟਰ ਆ ਗਿਆ ਗੋਲ ਹਿੱਸੇ ਵਾਲਾ। ਲਓ ਬਈ ਚੈੱਕ ਕਰੋ, ਸਾਦੀ ਕਟਾਈ ਹੈਗੀ ਤੇ PV 63 number ਹੈਗਾ, 7 ਮਾਡਲ ਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਬਾਈ ਜੀ 3 ਲੱਖ ਰੁਪਇਆ।
ਠੀਕ ਹੈ ਜੀ। ਤੇ ਮੌਕੇ ਤੇ ਬਾਈ ਮਾਨਤਾਨ ਹੋ ਜੂ?
ਹਾਂਜੀ, ਹੋ ਜੂ ਮਾਨਤਾਨ ਵੀਰੇ। ਹਾਂਜੀ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਫਾਰਮ ਟਰੈਕ 60 ਦਾ।
2009 ਵੀਰੇ, 2009 ਨੰਬਰ।
ਠੀਕ ਹੈ ਜੀ। ਕੰਡੀਸ਼ਨ ਬਹੁਤ ਸਾਫ ਹੈ ਨਾ ਬਾਈ, ਓਰੀਜਨਲ ਹੀ ਹੈ ਬਾਈ।
ਹਾਂਜੀ ਵੀਰੇ। ਹਾਂਜੀ, ਜੀਰੇ ਦਾ ਲੋਕਲ ਨੰਬਰ ਆ ਵੀਰੇ, ਫਸਟ ਓਨਰ ਹੀ ਆ ਵੀਰੇ।
ਠੀਕ ਹੈ। ਲੈ ਬਈ ਜੀਰੇ। ਠੀਕ ਆ ਜੀ। ਚਲੋ ਬਈ, ਜੀਰੇ ਦਾ ਲੋਕਲ ਨੰਬਰ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਆਣਾ ਬਾਈ ਜੀ।
ਹਾਂਜੀ ਵੀਰੇ।
ਠੀਕ ਹੈ ਜੀ। ਲੈ ਬਈ, ਡਬਲ ਡਿਸਟ੍ਰੀਬਿਊਟਰ ਲਵਾਇਆ ਹੋਇਆ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਡਬਲ ਕਲੱਚ ਚ ਆ ਬਾਈ ਜੀ ਇਹ?
ਹਾਂਜੀ ਵੀਰੇ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਅਗਲੇ ਟਾਇਰ ਵੀਰੇ 80 ਪੈਸੇ ਆ, ਪਿਛਲੇ ਹੈਗੇ 70 ਪੈਸੇ।
ਠੀਕ ਹੈ ਜੀ। ਲੈ ਵੀ ਠੀਕ ਹੈ।
ਗੁੱਡੀਅਰ ਦੇ MRF ਦੇ ਟਾਇਰ।
ਤੇ ਬੈਕ ਟਾਇਰ ਹੈਗੇ ਨੇ 13 ਵਾਲੇ ਨਾ ਬਾਈ ਜੀ?
ਹਾਂਜੀ।
ਲੈ ਬਾਈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ। ਇੰਜਨ ਗੇਅਰ ਬਾਈ ਪੂਰਾ ਓਕੇ ਹੈਗਾ।
ਪੂਰਾ ਓਕੇ ਆ ਵੀਰੇ, ਸਾਰਾ ਓਰੀਜਨਲ ਆ ਵੀਰੇ।
ਠੀਕ ਹੈ ਜੀ। ਲੈ ਵੀ PV 47 number ਹੈਗਾ ਬਾਈ ਜੀ, ਜੀਰੇ ਦਾ ਨੰਬਰ ਹੈਗਾ।
ਜੀਰੇ ਦਾ ਨੰਬਰ ਆ ਵੀਰੇ, PV 47।
ਸੁੱਕਾ ਪਿਆ ਟਰੈਕਟਰ ਵੀ, ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀ ਟਰੈਕਟਰ ਦੀ ਕੋਈ ਲੀਕੇਜ ਨਹੀਂ ਹੈਗੀ। ਤੇ ਡਿਮਾਂਡ ਬਾਈ?
ਡਿਮਾਂਡ ਵੀਰੇ ਇਹਦੀ ਆ 3 15 15,000।
3,15,000। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ। ਤੇ ਇਹ ਮਾਡਲ ਬਾਈ ਜੀ?
97 ਮਾਡਲ ਆ ਵੀਰ ਜੀ।
ਇਹ ਵੀ 97 ਮਾਡਲ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਜਿਹੜਾ ਰੰਗ ਉਤਰਿਆ ਹੋਇਆ ਧੁੱਪ ਨਾਲ ਹੀ ਉਤਰਿਆ ਹੋਇਆ ਨਾ ਬਾਈ?
ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ। ਹਾਂਜੀ ਵੀਰੇ,
ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਟਾਇਰ ਬਾਈ ਜੀ
ਆ ਫੁੱਲ ਗਾਰੰਟੀ ਹੈ ਵੀਰੇ। ਸਮਝ ਬਹੁਤ ਟਰੈਕਟਰ ਆ, ਵੇਖੋ ਮਾਰ ਕੇ ਨਾਲ ਦੇ ਆ ਹਜੇ।
ਆ ਮਾਰ ਕੇ ਹਜੇ ਤੱਕ ਪਏ ਨੇ।
ਹਾਂਜੀ,
ਨਹੀਂ ਪਲੇਟਾਂ ਹੀ ਆ ਬਾਈ ਜੀ, ਗਲ ਕੇ ਡਿੱਗ ਪੈਂਦੇ ਹੁੰਦੇ ਨੇ ਨਾ।
ਇਹ ਵੀਰੇ 20 ਮਾਡਲ ਦੇ ਨਹੀਂ ਹੁੰਦੀਆਂ ਕਈ ਵਾਰ।
ਠੀਕ ਹੈ ਜੀ। ਚਲੋ ਵੀ ਠੀਕ ਹੈ ਜੀ।
ਹਾਂਜੀ, ਬਟ ਇਹ ਤਾਂ ਫਿਰ ਵੀ 97 ਮਾਡਲ ਆ।
ਲਓ ਵੀ ਦੇਖ ਸਕਦੇ ਹੋ ਕਿ ਇਹ ਵੀ ਹਜੇ ਤੱਕ ਨਾਲ ਦੀਆਂ ਪਈਆਂ ਨੇਗੀਆਂ। ਬਾਕੀ ਤੁਸੀਂ ਦੇਖ ਸਕਦੇ ਹੋ ਕੋਈ ਖੁੱਲਿਆ ਖੱਲਿਆ ਨਹੀਂ ਹੋਇਆ ਹੈਗਾ ਟਰੈਕਟਰ, ਪੂਰਾ ਸਾਫ਼ ਹੈਗਾ।
ਹਾਂਜੀ,
ਤੇ 97 ਮਾਡਲ ਹੈਗਾ, ਇੰਜਨ ਗੇਅਰ ਪੂਰਾ ਸਾਫ਼ ਹੈਗਾ।
ਪੂਰੀ ਗਾਰੰਟੀ ਹੈ ਵੀਰੇ, ਸਾਰਾ ਸਮਾਨ ਆ ਨਾਲ, ਡੰਡਾ ਫੱਟੀ ਛਤਰੀ ਸਾਰਾ ਕੁਝ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਡਿਮਾਂਡ ਬਈ ਇਹਦੀ?
ਡਿਮਾਂਡ ਵੀਰੇ 1,70,000 ਰੁਪਏ, ਮੌਕੇ ਤੇ ਮਾਨਤਾਨ ਹੋ ਜੂ।
ਮਾਨ ਤਾਂ ਹੁਣੀ ਕਰ, ਹੁਣੀ ਕਰ।
ਹਾਂਜੀ ਵੀਰੇ, ਲਾਸਟ 1,60,000 ਦਾ ਦੇਣਾ।
ਠੀਕ ਹੈ।
ਹਾਂਜੀ।
ਇਹ ਵੀ 1,60,000 ਦਾ ਬਾਈ ਕਹਿੰਦਾ ਲਾਸਟ ਦੇਣੀ ਹੈਗਾ। ਤੇ ਮੋਬਾਈਲ ਨੰਬਰ ਬਾਈ
ਮੋਬਾਈਲ ਨੰਬਰ ਵੀਰੇ 98558 22056, 98558 22056, ਅੰਮ੍ਰਿਤਪਾਲ ਢਿੱਲੋਂ ਜੀ, ਜੀਰਾ।
ਇੱਕ ਵਾਰੀ ਬੋਲ ਦਿਓ। ਠੀਕ ਹੈ ਜੀ। ਠੀਕ ਹੈ ਬਾਈ ਅੰਮ੍ਰਿਤਪਾਲ, ਬਹੁਤ ਬਹੁਤ ਧੰਨਵਾਦ।
ਓਕੇ ਵੀਰ ਜੀ।
ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਪੂ ਜੀ?
ਠੀਕ ਹੈ ਜੀ।
ਠੀਕ ਹੈ ਜੀ। ਕੀ ਨਾਮ ਹੈ ਬਾਪੂ ਜੀ ਆਪਣਾ?
ਆਪਣਾ ਨਾਮ ਸੁਖਚੈਨ ਸਿੰਘ ਵੀਰੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਪੂ ਜੀ?
62840 62493।
ਠੀਕ ਹੈ, 62840 62493।
93, ਹਾਂਜੀ।
ਠੀਕ ਹੈ ਜੀ। ਤੇ ਮੋਡੀਫਾਈ ਫੋਰਡਾਂ ਦਾ ਕੰਮ ਵੀ ਹੈਗਾ ਬਾਪੂ ਆਪਣਾ?
ਹਾਂ, ਹੈਗਾ ਹੈਗਾ ਵੀਰੇ, ਕਰਾਉਨੇ ਆਪਾਂ। ਹਾਂ।
ਠੀਕ ਹੈ ਜੀ। ਤੇ ਬਾਪੂ ਜੀ ਤਿੰਨ ਟਰੈਕਟਰ ਲੈ ਕੇ ਆਣੇ। ਪਹਿਲਾਂ ਆਪਾਂ ਕਰਾਂਗੇ ਬਾਈ ਜੀ ਮਹਿੰਦਰਾ 475 ਬਾਰੇ ਗੱਲਬਾਤ।
ਹਾਂਜੀ। ਹਾਂਜੀ।
ਬਾਪੂ ਜੀ 275, 265 ਇਹ ਤਾਂ ਮਹਿੰਦਰਾ ਬਹੁਤ ਜ਼ਿਆਦਾ ਮਿਲ ਜਾਂਦੇ ਨੇ ਨਾ ਮੋਗੇ ਮੰਡੀ ਤੋਂ।
ਹਾਂ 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 ਹਾਂ।
ਜਿਹੜਾ 475 ਟਾਵਾਂ ਟਾਵਾਂ ਹੀ ਮਿਲਦਾ ਹੈ।
ਇਹ ਘੱਟ ਮਿਲਦਾ। ਹਾਂ, ਕਾਵਾਂ ਮਿਲਦਾ।
ਮੈਨੂੰ ਲੱਗਦਾ ਆਹ ਮੰਡੀ 'ਚ ਜੇ ਤੁਸੀਂ ਬਈ ਮੋਗੇ ਨਾ ਸਾਰੀ ਮੰਡੀ 'ਚ ਗੇੜਾ ਮਾਰ ਕੇ ਆਓਗੇ, 475 ਤੁਹਾਨੂੰ ਮੈਨੂੰ ਲੱਗਦਾ ਮੰਡੀ 'ਚੋਂ ਇਹ ਟਰੈਕਟਰ ਮਿਲਣੇ ਨਹੀਂ ਹੈਗਾ। ਲੈ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਵੀ ਬਾਡੀ ਲਾਈਨ। ਤੇ ਮਾਡਲ ਬਾਪੂ ਜੀ ਕਿੰਨਾ ਹੈ?
2000।
2000 ਮਾਡਲ ਹੈ, ਤਿਆਰ ਕਰਵਾਇਆ ਹੋਇਆ ਹੈਗਾ।
ਹਾਂ, ਤਿਆਰ ਹੋਇਆ।
ਠੀਕ ਹੈ ਜੀ। ਲੈ ਵੀ ਤਿਆਰ ਕਰਵਾਇਆ। ਇੰਜਨ ਗੇਅਰ ਬਾਪੂ ਜੀ ਵਧੀਆ ਠੀਕ ਹੈ ਜੀ।
ਪੂਰਾ ਓਕੇ। ਹਾਂ, ਵਾਹ ਕੇ ਲੈ ਜੇ ਪਾਉ।
ਚਲੋ ਵੀ ਬਾਪੂ ਕਹਿੰਦਾ ਵਾਹ ਕੇ ਲੈ ਜਾਓ। ਬਾਡੀ ਲਾਈਨ ਦਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਪੂਰਾ ਸਾਫ ਹੈਗਾ। ਲਓ ਵੀ ਚੈੱਕ ਕਰੋ। ਤੇ ਕੀ ਡਿਮਾਂਡ ਆ ਬਾਪੂ ਜੀ ਇਹਦੀ?
ਇਹਦੀ 2.5 ਮੰਗਦੇ ਵੀਰੇ ਆਪਾਂ।
ਲੈ ਵੀ 2,05,000 ਰੁਪਏ ਮੰਗਦੇ ਹੈਗੇ। ਤੇ ਬੈਕ ਟਾਇਰ ਕਿੰਨੇ ਕੁ ਪੈਸੇ ਪਏ ਬਾਪੂ ਜੀ?
ਬੈਕ ਟਾਇਰ ਇਹਦੇ ਹੈਗੇ ਆ 75 80 ਪੈਸੇ ਆ ਵੀਰੇ ਪੂਰੇ।
75 80 ਪੈਸੇ।
ਹਾਂ
ਠੀਕ ਹੈ ਜੀ। ਲੈ ਬਈ ਬਾਕੀ ਦੇਖ ਸਕਦੇ ਹੋਗੇ ਤਿਆਰ ਕਰਵਾਇਆ ਹੋਇਆ ਹੈਗਾ। ਕਈ ਵਾਰ ਕਹਿਣਗੇ ਵੀ ਓਰੀਜਨਲ ਨਹੀਂ ਹੈਗਾ, ਓਰੀਜਨਲ ਹੈ ਹੀ ਨਹੀਂ ਆਪਾਂ ਕਹਿੰਦੇ ਨਾ, ਪਹਿਲੀ ਦੱਸ ਦਿੰਦੇ ਹਾਂ।
ਹਾਂ ਹਾਂ ਹਾਂ, ਨਾ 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 ਨਾ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ Swaraj855.
55, ਹਾਂਜੀ।
ਠੀਕ ਹੈ ਜੀ, ਸਾਦੀ ਕਟਾਈ ਚ ਹੈਗਾ।
ਹਾਂ, ਇਹ 2000।
ਤੇ ਮਾਡਲ ਬਾਪੂ ਜੀ? ਲੈ ਵੀ 2000 ਮਾਡਲ ਹੈਗਾ, ਬੈਕ ਟਾਇਰ ਜਮਾ ਨਵੇਂ ਨੇਗੇ ਜੇਕੇ ਦੇ।
ਹਾਂ,
ਤੇ ਅਗਲੇ ਟਾਇਰ ਬਾਪੂ ਜੀ?
ਅਗਲੇ ਟਾਇਰ 60 ਕੁ ਪੈਸੇ ਆ।
ਠੀਕ ਹੈ ਜੀ, 60 ਕੁ ਪੈਸੇ ਟਾਇਰ ਨੇ। ਇਹ ਤਾਂ ਨਹੀਂ ਬਾਪੂ ਜੀ ਤਿਆਰ ਕਰਵਾਇਆ ਹੋਇਆ?
ਨਹੀਂ, ਇਹਦੇ ਮਾੜਾ ਮੋਟਾ ਜਿਵੇਂ ਟੈਂਕੀ ਤੇ ਵੱਜਿਆ ਵਾ।
ਠੀਕ ਹੈ, ਠੀਕ ਆ। ਆਹ ਚੀਜ਼ ਤੇ ਨਾ, ਠੀਕ ਆ, ਆਹ ਚੀਜ਼ ਤੇ ਇਕੱਲਾ ਵੱਜਿਆ ਹੋਇਆ ਬਾਈ।
ਹਾਂ ਹਾਂ ਹਾਂ, ਟੈਂਕੀ ਹੋਈ ਆ।
ਤੇ ਜਿਵੇਂ ਆਪਾਂ ਕਹ ਲਈਏ ਮੰਡੀ 'ਚ ਬਈ ਇਹੋ ਜਿਹੇ ਬੰਦੇ ਬਹੁਤ ਜ਼ਿਆਦਾ ਘੱਟ ਹੁੰਦੇ ਨੇਗੇ ਜਿਹੜੇ ਵੀ ਦੱਸ ਦੇਣ ਵੀ ਹਾਂ ਬਈ ਸਾਡਾ ਕੰਮ ਇੱਥੇ ਆਹ ਹੋਇਆ ਹੋਇਆ ਹੈਗਾ।
ਹਾਂ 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 ਹਾਂ
ਤੇ ਫਰੰਟ ਬੰਪਰ ਵੀ ਤੁਸੀਂ ਦੇਖ ਸਕਦੇ ਹੋ ਪੇਂਟ ਹੋਇਆ ਹੈਗਾ।
ਹਾਂ,
ਤੇ 14 ਦੇ ਟਾਇਰਾਂ 'ਚ ਜਾਣਾ ਬਾਪੂ ਜੀ?
13 ਦੇ।
13 ਦੇ ਟਾਇਰਾਂ 'ਚ ਹੈਗਾ।
ਹਾਂ
ਠੀਕ ਹੈ ਜੀ, 13 ਦੇ ਟਾਇਰਾਂ 'ਚ 6 ਝਿਰੀ ਹੈਗਾ, ਬਾਹਰ ਪੰਪ ਵਾਲਾ ਹੈਗਾ, ਇੰਜਨ ਗੇਅਰ ਦਾ ਓਕੇ ਆ, 2000 ਮਾਡਲ ਹੈਗਾ।
ਹਾਂ ਹਾਂ, ਪੂਰਾ।
ਤੇ ਕੀ ਡਿਮਾਂਡ ਆ ਬਾਪੂ ਜੀ ਇਹਦੀ?
ਇਹਦੀ 255।
2,55,000।
ਹਾਂ, ਤੁਹਾਡੀ ਵੀਡੀਓ ਵੇਖ ਕੇ 15,000 ਮਾਨਤਾਨ ਕਰਾਂਗੇ ਤਿੰਨਾਂ ਟਰੈਕਟਰਾਂ 'ਚ।
ਮੌਕੇ ਤੇ ਬਾਪੂ ਜੀ? ਠੀਕ ਆ, ਤਿੰਨਾਂ ਟਰੈਕਟਰਾਂ 'ਚ ਲੈ ਵੀ 15,000 ਰੁਪਏ ਦਾ ਮਾਨਤਾਨ ਹੋਊਗੀ ਹੋਊਗਾ।
ਹਾਂ ਹਾਂ ਹਾਂ,
ਤੇ ਅੱਗੇ ਬਈ Swaraj855 3 ਸਟਾਰ ਚ ਸਾਦੀ ਕਟਾਈ ਚ ਇਹ ਵੀ ਬਾਈ ਜੀ 5 ਮਾਡਲ।
ਪੰਜ ਮਾਡਲ।
ਜਿਵੇਂ ਆਪਾਂ ਕਹੀਏ ਬਾਪੂ ਜੀ ਛੋਟੇ ਜ਼ਿਮੀਂਦਾਰ ਵਾਲੇ ਆਪਾਂ ਕਹੀਏ ਉਹ ਟਰੈਕਟਰ ਹੁੰਦੇ ਨੇ ਨਾ ਆਪਣੇ ਕੋਲ।
ਹਾਂ ਹਾਂ ਹਾਂ, ਪੂਰੇ ਪੂਰੇ ਵੀਰੇ। ਹਾਂ,
ਠੀਕ ਹੈ ਜੀ। ਤੇ ਲਓ ਬਾਈ ਜੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ। ਤੇ ਟਾਇਰ ਬਾਪੂ ਜੀ ਇਹਦੇ?
ਇਹਦੇ ਟਾਇਰ ਹੈਗੇ 80 85 ਪੈਸੇ।
ਠੀਕ ਹੈ ਜੀ।
ਹਾਂ, ਚਾਰੇ ਹੀ।
ਤੇ ਫਰੰਟ ਦਾ? ਠੀਕ ਹੈ ਜੀ। ਤੇ ਗੋਲ ਹਿੱਸੇ ਚ ਆ ਗਿਆ। ਤੇ ਮਾਡਲ ਹੈਗਾ ਬਾਪੂ ਜੀ ਇਹ 5।
ਪੰਜ,
ਇੰਜਨ ਗੇਅਰ ਪੂਰਾ ਸਹੀ ਹੈ?
ਪੂਰਾ ਗਾਰੰਟੀ ਵਾਹ ਕੇ ਲੈ ਗਏ ਬਈ ਯਾਰ।
ਠੀਕ ਹੈ, ਓਰੀਜਨਲ ਹੀ ਜਿੰਨਾ ਹੈਗਾ।
ਹਾਂ, ਜਮਾ ਰੀਜਨਲ।
ਠੀਕ ਹੈ ਜੀ। ਕੀ ਡਿਮਾਂਡ ਹੈ ਇਹਦੀ ਬਾਪੂ ਜੀ?
ਇਹਦੀ ਹੈਗੀ ਆ ਵੀਰੇ 2,95,000, 95,000।
2,95,000। ਮੌਕੇ ਤੇ ਬਾਈ ਜੀ 15,000 ਰੁਪਏ ਦੀ ਬਾਈ ਨੇ ਬਾਬਾ ਜੀ ਨੇ ਛੂਟ ਕਹਿਤੀ।
ਛੋੜ ਹੋਊ। ਹਾਂ ਹਾਂ,
ਤੇ ਮਾਨਤਾਨ ਬੰਦਾ ਹੋਰ ਵੀ ਕਰਿਆ ਜਾਊਗਾ।
ਹੋਰ ਕਰਾਂਗੇ। ਹਾਂ, ਪਿੰਡ ਆਪਣਾ ਬਾਘਾ ਪੁਰਾਣਾ ਸ਼ਹਿਰ ਹੀ ਹੈ, ਸ਼ਹਿਰ।
ਤੇ ਪਿੰਡ ਕਿਹੜਾ ਬਾਪੂ ਜੀ ਆਪਣਾ? ਬਾਘਾ ਪੁਰਾਣਾ ਸ਼ਹਿਰ ਹੈ। ਠੀਕ ਹੈ ਬਾਪੂ ਜੀ, ਧੰਨਵਾਦ।
ਠੀਕ ਹੈ ਜੀ, ਓਕੇ।